NAKODAR ਦੇ ਮੁਹੱਲਾ ਗੌਂਸ ਦੇ ਵਿੱਚ ਸੰਤੋਖਗੜ੍ਹ ਦੀ ਲੜਕੀ ਰੀਤੂ ਵਿਆਹੀ ਹੋਈ ਹੈ ਔਰ 1.5 ਸਾਲ ਤੋਂ ਉਹਦੀ ਆਪਣੇ ਸਹੁਰਿਆਂ ਦੇ ਨਾਲ ਬੋਲਚਾਲ ਨਹੀਂ ਹੈ। ਅੱਜ ਇੱਕ ਆਪਣੇ ਬੱਚੇ ਨੂੰ ਡਾਂਟਣ ਦਾ ਕਰਕੇ ਉਹਦੇ ਸੱਸ ਔਰ ਨਨਾਣ ਵੱਲੋਂ ਹੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਆ। ਸਿਵਲ ਹਸਪੀਟਲ ਦੇ ਵਿੱਚ ਪਹੁੰਚੇ ਆ, ਲੜਕੀ ਦੀ ਜਿਹੜੀ ਮਾਤਾ ਹੈ ਉਹਦੇ ਨਾਲ ਗੱਲ ਕਰਦੇ ਆ। ਹਾਂਜੀ, ਕੀ ਘਟਨਾ ਹੋਈ ਜੀ, ਤੁਸੀਂ ਦੱਸੋਗੇ?
ਘਟਨਾ ਤਾਂ ਕੁਛ ਨਹੀਂ, ਕੋਈ ਗੱਲਬਾਤ ਨਹੀਂ ਹੋਈ ਇਹਨਾਂ ਦੇ ਵਿੱਚ। 1.5 ਸਾਲ ਹੋ ਗਿਆ ਸੀ, ਇਹ ਬੋਲਦੀਆਂ ਹੀ ਨਹੀਂ ਸੀ ਆਪਸ ਵਿੱਚ। ਅਸੀਂ ਕਹੀਦਾ ਸੀ, ਅਸੀਂ ਇਹਨੂੰ ਹੀ ਸਮਝਾਈਦਾ ਸੀ, ਪੁੱਤ ਤੂੰ ਨਹੀਂ ਬੋਲਣਾ ਹੈਗਾ, ਪੁੱਤ ਤੂੰ ਨਹੀਂ ਬੋਲਣਾ ਹੈਗਾ। ਅਸੀਂ ਆਪ ਖੁਦ ਖਰਚਾ ਦੇ ਕੇ ਆਉਂਦੇ ਸੀ ਜਦ ਦੇ।
ਅੱਛਾ ਜੀ।
ਬੜੀ ਸੋਹਣੀ ਮੇਰੇ ਨਾਲ ਕੋਈ ਗੱਲ ਕੀਤੀ ਆ, ਬੜੀ ਸੋਹਣੀ ਗੱਲਬਾਤ ਕੋਈ। ਅਸੀਂ ਇਹਨੂੰ ਹੀ ਡਾਂਟੀਦਾ ਸੀ, ਰੀਤੂ ਤੂੰ ਨਹੀਂ ਪੁੱਤ ਬੋਲਣਾ, ਤੈਨੂੰ ਮਸੀਂ ਮਾਲਕ ਨੇ ਜੀ ਦਿੱਤਾ ਆ। ਪਰ ਇਹ ਹਟਦੀਆਂ ਨਹੀਂ ਸੀ। ਇਹਨੇ ਹਮੇਸ਼ਾ ਹੀ ਕਹਿਣਾ, ਮੰਮੀ ਮੈਨੂੰ ਇੱਦਾਂ ਕਹਿੰਦੇ, ਇੱਦਾਂ ਕਹਿੰਦੇ। ਮੈਂ ਕਹਿਣਾ ਕੋਈ ਨਹੀਂ ਪੁੱਤ, ਜੇ ਅੱਜ ਮਾੜੇ ਦਿਨ ਆ, ਚੰਗੇ ਵੀ ਆਉਣਗੇ ਹੀ ਤੇਰੇ ਤੇ।
ਜੀ।
ਪਰ ਅੱਜ ਤਾਂ ਇਹਨੇ ਹੱਦ ਕਰ ਦਿੱਤੀ ਆ। ਪਰ ਐਦਾਂ ਦੀਆਂ ਜਨਾਨੀਆਂ ਨੂੰ ਨੱਥ ਪਾਉਣੀ ਚਾਹੀਦੀ ਆ, ਕਿਸੇ ਦੇ ਧੀ ਪੁੱਤ ਨਾਲ ਕਿੱਦਾਂ ਕਰੀਦੀ ਆ।
ਜੀ, ਤੇ ਤੁਹਾਡੇ ਜਵਾਈ ਸਾਹਿਬ ਕਿੱਥੇ ਆ ਜੀ?
ਉਹ ਨਹੀਂ ਇੱਥੇ ਹੈਗੇ, ਉਹ ਵੀ ਥੋੜ੍ਹੇ ਪਰੇਸ਼ਾਨ ਆ। ਚਲੋ ਕੋਈ ਨਹੀਂ, ਟਾਈਮ ਕਦੀ ਚੰਗਾ ਕਦੇ ਮਾੜਾ ਆਉਂਦਾ ਹੀ ਰਹਿੰਦਾ ਇਨਸਾਨ ਤੇ।
ਜੀ।
ਤੇ ਪਰ ਨਹੀਂ, ਇਹ ਤਾਂ ਬਹੁਤ ਇੱਦਾਂ ਦੀਆਂ ਤਾਂ ਸੱਸਾਂ ਜਿਹੜੀਆਂ ਆ ਨਾ, ਮੈਂ ਤਾਂ ਕਹਿੰਦੀ ਪਰਮਾਤਮਾ ਬਖਸ਼ ਦੇ ਇੱਦਾਂ ਦੇ ਬੰਦਿਆਂ ਕੋਲੋਂ। ਪਰ ਨਹੀਂ, ਜੇ ਕੋਈ ਸੁਣਦਾ ਹੋਵੇ ਤਾਂ ਗਰੀਬਾਂ ਦੀ ਸੁਣਵਾਈ ਜ਼ਰੂਰ ਹੋਣੀ ਚਾਹੀਦੀ ਆ। ਮੈਂ ਗੱਜ ਕੇ ਕਹਿੰਨੀ ਇਹ ਗੱਲ ਵੀ ਧੀਆਂ ਨੂੰ ਬਚਾਓ ਜਿੰਨਾ ਵੀ ਬਚਾਅ ਹੁੰਦਾ, ਐਦਾਂ ਦੀਆਂ ਸੱਸਾਂ ਦੇ ਕੋਲੋਂ ਤਾਂ ਐਦਾਂ ਦੀਆਂ ਨਨਾਣਾਂ ਦੇ ਕੋਲੋਂ। ਜੇ ਕੋਈ ਗੱਲ ਮੇਰੀ ਸੁਣਦਾ ਹੋਵੇ ਤੇ ਇਹਨਾਂ ਦੇ ਨੱਥ ਪਾਈ ਜਾਵੇ ਐਦਾਂ ਦੀਆਂ ਜਨਾਨੀਆਂ ਤੇ। ਮੈਂ ਗੱਜ ਕੇ ਇਹ ਗੱਲ ਕਹਿੰਨੀ ਆ, ਮੇਰੀ ਕੋਈ ਸੁਣਵਾਈ ਹੋਵੇ, ਕਿਉਂਕਿ ਅਸੀਂ ਗਰੀਬ ਬੰਦੇ ਆ, ਅਸੀਂ ਨਹੀਂ ਇੰਨਾ ਕਰ ਸਕਦੇ ਹੈਗੇ। ਸਾਡੇ ਕੋਲ ਜਿੰਨਾ ਵੀ ਹੁੰਦਾ ਸੀ, ਅਸੀਂ ਇਸ ਧੀ ਨੂੰ ਰੋਟੀ ਖੁਦ ਆਪ ਦਿੰਦੇ ਸੀ। ਛੋਟਾ ਜਿਹਾ ਬੱਚਾ ਸੀ, ਇਹਨੂੰ ਕਦੀ ਉਹਨੇ 10 ਰੁਪਏ ਦਾ ਦੁੱਧ ਨਹੀਂ ਸੀ ਦਿੱਤਾ ਲੈ ਕੇ ਅੱਜ ਤੱਕ ਵੀ। ਬੱਚਾ ਮੇਰਾ ਬਾਹਰ ਆ, ਵੀ ਮੈਂ ਖੁਦ ਆਪ, ਅਸੀਂ ਉਹਦੇ ਬਾਪ, ਅਸੀਂ ਇਹਨੂੰ ਨਹੀਂ ਦੇਖਿਆ, ਅਸੀਂ ਕਿਹਾ ਛੋਟਾ ਬੱਚਾ ਆ, ਅਸੀਂ ਉਹਨੂੰ ਦੇਖਿਆ ਵੀ ਉਹ ਰੋਂਦਾ ਬਿਲਕਦਾ ਸੀ। ਕਦੀ ਇਹਨੀ ਨਨਾਣ ਨੇ ਤਾਂ ਕਦੀ ਇਹਦੀ ਸੱਸ ਨੇ ਇਹ ਨਹੀਂ ਸੀ ਦੇਖਿਆ ਵੀ ਸਾਡਾ ਬੱਚਾ, ਅਸੀਂ ਇਹਨੂੰ ਕੋਈ ਦੁੱਧ ਦਈਏ, ਅਸੀਂ ਕੋਈ ਚੀਜ਼ ਦਈਏ।
ਜੀ।
ਖੁਦ ਅਸੀਂ ਆਪ ਦਿੰਦੇ ਸੀ ਇਹਨੂੰ ਖਰਚਾ।
ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ ਹੁਣ?
ਪੁਲਿਸ ਪ੍ਰਸ਼ਾਸਨ ਤੋਂ ਅਸੀਂ ਇਨਸਾਫ ਚਾਹੁੰਦੇ ਆ ਇਸ ਟਾਈਮ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ, ਸਾਡੀ ਸੁਣਵਾਈ ਹੋਣੀ ਚਾਹੀਦੀ ਆ।
ਜੀ।
ਹਾਂਜੀ, ਮੇਰੀ ਇਹੀ ਬੇਨਤੀ ਆ ਸਰਕਾਰ ਅੱਗੇ।
ਸ਼ੁਕਰੀਆ ਜੀ।
ਗੌਂਸ ਮਹੱਲੇ ਦੇ ਵਿੱਚ ਜਿਹੜੀ ਲੜਾਈ ਹੋਈ ਆ, ਉਸ ਮਸਲੇ ਵਿੱਚ ਲੜਕੀ ਬੜੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਆ ਔਰ ਹਸਪੀਟਲ ਦੇ ਵਿੱਚ ਜੇਰੇ ਇਲਾਜ ਆ। ਹਾਂਜੀ, ਕੀ ਨਾਮ ਜੀ?
ਹਾਂਜੀ ਸਰ, ਮੇਰਾ ਨਾਮ ਰਿਤੂ ਹੈ।
ਅੱਛਾ, ਕੀ ਗੱਲਬਾਤ ਹੋਈ ਹੈ, ਪੂਰੀ ਗੱਲ ਦੱਸੋ ਜੀ।
ਹਾਂਜੀ ਸਰ, ਗੱਲਬਾਤ ਮੇਰਾ ਸਰ 1.5 ਸਾਲ ਦਾ ਇੱਕ ਛੋਟਾ ਬੱਚਾ ਸੀ। ਮੈਂ ਉਹਨੂੰ ਬਾਹਰ ਗਰਾਊਂਡ ਤੋਂ ਫੜਨ ਗਈ ਅਤੇ ਉਹ ਸੱਸ ਅਤੇ ਨਨਾਣ ਦੇ ਕੋਲ ਜਾ ਕੇ ਖੜ੍ਹਾ ਸੀ। ਮੇਰਾ ਸਰ ਉਹਨਾਂ ਨਾਲ ਕੋਈ ਬੋਲਾ ਚਾਲੀ ਹੈ ਨਹੀਂ 1.5 ਸਾਲ ਤੋਂ। ਮੇਰਾ ਘਰ ਵਾਲਾ ਜੇਲ੍ਹ ਵਿੱਚ ਹੈ। ਮੇਰਾ 5 ਸਾਲ ਪਹਿਲਾਂ ਵਿਆਹ ਹੋਇਆ ਸੀਗਾ। 1.5 ਸਾਲ ਤੋਂ ਮੇਰੀ ਬਿਲਕੁਲ ਉਹਨਾਂ ਬੋਲਚਾਲ ਨਹੀਂ। ਮੈਂ ਆਪਣੇ ਬੱਚੇ ਨੂੰ ਲੈ ਕੇ ਆਈ ਅਤੇ ਉਹਨੂੰ ਝਿੜਕ ਰਹੀ ਸੀ ਅਤੇ ਇਸ ਕਰਕੇ ਨਨਾਣ ਮੇਰੀ ਨੇ ਮੈਨੂੰ ਗਾਲ ਕੱਢੀ ਅਤੇ ਮੇਰੇ ਨਾਲ ਕਾਫੀ ਗਾਲੀ ਗਲੋਚ ਹੋਈ ਗਰਾਊਂਡ ਦੇ ਬਾਹਰ। ਮੈਂ ਕੁਛ ਨਹੀਂ ਉੱਥੇ ਬੋਲੀ ਅਤੇ ਮੈਂ ਘਰ ਆ ਗਈ। ਮੈਂ ਘਰ ਆ ਕੇ ਉਹਨੂੰ ਹੀ ਕਿਹਾ ਕਿ ਮੇਰੇ ਨਾਲ ਬਾਹਰ ਤੂੰ ਕਿਉਂ ਬੋਲਣ ਡਈ ਸੀਗੀ, ਅਤੇ ਇਸ ਕਰਕੇ ਸਰ ਉਹ ਮੇਰੇ ਮਾਰਨ ਲੱਗ ਪਈ ਅਤੇ ਉਹਨੇ ਮੇਰੇ ਜੱਗ ਸਰ ਮੇਰੇ ਸਿਰ ਦੇ ਵਿੱਚ ਮਾਰਿਆ।
ਅੱਛਾ।
ਹਾਂਜੀ, ਸੱਸ ਨੇ ਵੀ ਮੇਰੇ ਚਪੇੜਾਂ ਮਾਰੀਆਂ ਸਰ।
ਠੀਕ ਹੈ ਜੀ। ਤੇ ਫਿਰ ਤੁਹਾਨੂੰ ਪੁਲਿਸ ਨੂੰ ਕਨਫਰਮ ਕੀਤਾ ਤੁਸੀਂ?
ਹਾਂਜੀ ਸਰ, ਮੈਂ 112 'ਤੇ ਕਾਲ ਲਾਈ ਸੀ, ਪੁਲਿਸ ਉਸੇ ਟਾਈਮ ਆ ਗਈ ਸੀਗੀ।
ਹਾਂ, ਅੱਛਾ ਜੀ।
ਹਾਂਜੀ।
ਇਹ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਪੁਲਿਸ ਪ੍ਰਸ਼ਾਸਨ ਨੂੰ ਮੇਰੀ ਇਹ ਮੰਗ ਆ ਕਿ ਮੈਨੂੰ ਇਨਸਾਫ਼ ਦਿੱਤਾ ਜਾਵੇ।
ਇਹ ਪਹਿਲਾਂ ਵੀ ਕਦੇ ਕੁੱਟਮਾਰ ਹੋਈ ਆ?
ਪਹਿਲਾਂ ਹੁੰਦੀ ਸੀ, ਸਿਰਫ ਮੇਰਾ ਘਰ ਵਾਲੇ ਨਾਲ ਹੀ ਕਲੇਸ਼ ਹੁੰਦਾ ਸੀਗਾ, ਇਹਨਾਂ ਦੇ ਨਾਲ ਨਹੀਂ ਇੰਨਾ ਹੁੰਦਾ ਸੀਗਾ। ਮੈਂ ਇਹਨਾਂ ਨੂੰ ਬਹੁਤ ਘੱਟ ਹੀ ਬੁਲਾਉਂਦੀ ਸੀ।
ਅੱਜ ਸਿਰਫ ਬੱਚੇ ਤੋਂ ਲੜਾਈ ਹੋਈ ਹੈ ਫਿਰ?
ਹਾਂਜੀ ਸਰ।
ਇੱਥੇ ਇਹ ਕਹਿਣਾ ਜ਼ਰੂਰ ਚਾਹਾਂਗਾ ਕਿ ਜਿਹੜੀਆਂ ਆਪਣੀਆਂ ਲੜਕੀਆਂ ਆ, ਉਹਨਾਂ ਦੀ ਕੇਅਰ ਕਰੋ ਔਰ ਕੋਸ਼ਿਸ਼ ਕਰੋ ਕਿ ਲੜਕੀਆਂ ਦਾ ਜਿਹੜਾ ਹਾਲ ਚਾਲ ਆ ਉਹ ਜਲਦੀ ਤੋਂ ਜਲਦੀ ਪੁੱਛਿਆ ਜਾਵੇ, ਕਿਉਂਕਿ ਇਹ ਇੱਕ ਸਜ਼ਾ ਆ ਕਿ ਨੂੰਹ ਔਰ ਸੱਸ ਵੱਲੋਂ ਦੇਖੋ ਆਪਣੀ ਹੀ ਜਿਹੜੀ ਨੂੰਹ ਆ ਉਹਦੇ ਨਾਲ ਕੁੱਟਮਾਰ ਕੀਤੀ ਗਈ ਹੈ। ਕੈਮਰਾ ਪਰਸਨ ਦਲਵੀਰ ਸਿੰਘ ਦੇ ਨਾਲ Sukhwinder Sohal, NAKODAR.